ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਅੱਜ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹੋ ਸਕਦਾ ਤੁਹਾਨੂੰ ਅੱਖਰ ਪੜ੍ਹੇ ਜਾਣ ਜਾਂ ਸ਼ਾਇਦ ਥੋੜੇ ਬਲਰ ਹੋਣ, ਪਰ ਮੈਂ ਤੁਹਾਨੂੰ ਦੱਸ ਦਿੰਦਾ ਗਾ ਕਿ ਹੁਣ CTET ਤੋਂ ਬਿਨਾਂ ਸਰਕਾਰੀ ਨੌਕਰੀ ਨਹੀਂ ਮਿਲੂਗੀ। ਇਹ ਹਾਈ ਕੋਰਟ ਦਾ ਫੈਸਲਾ ਆ ਰਿਹਾ ਗਾ, ਜੋ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਜੋ ਨਿੱਜੀ ਸਕੂਲ ਨੇ, ਨਿੱਜੀ ਟੀਚਰ ਨੇ ਜਾਂ ਸਰਕਾਰੀ ਟੀਚਰ ਲੱਗਣੇ ਆ, ਉਹ CTET ਤੋਂ ਬਿਨਾਂ ਹੁਣ ਟੀਚਰ ਨਹੀਂ ਲੱਗ ਸਕਣਗੇ। ਇਹ ਫੈਸਲਾ ਹਾਈ ਕੋਰਟ ਨੇ ਇਸ ਕਰਕੇ ਦਿੱਤਾ ਹੈਗਾ ਕਿਉਂਕਿ ਝਾਰਖੰਡ ਵਰਗੇ ਜਿੱਦਾਂ ਸਟੇਟਸ ਨੇ, ਉਹ CTET ਨੂੰ ਮਾਨਤਾ ਨਹੀਂ ਦਿੰਦੇ ਤੇ ਆਪਣੇ ਟੈਟ ਕੰਡਕਟ ਕਰਾਉਂਦੇ ਨੇ। ਪਰ ਹਾਈ ਕੋਰਟ ਨੇ ਹੁਣ ਫੈਸਲਾ ਦਿੱਤਾ ਗਾ ਕਿ CTET ਤੋਂ ਬਿਨਾਂ ਨਾ ਤਾਂ ਕੋਈ ਨਿੱਜੀ ਅਧਿਆਪਕ ਪੜ੍ਹਾ ਸਕੂਗਾ ਤੇ ਨਾ ਸਰਕਾਰੀ। ਜੋ ਵੀ ਪਹਿਲਾਂ ਵੀ ਜੇ ਕੋਈ ਲੱਗਿਆ ਹੋਇਆਗਾ ਸਰਕਾਰੀ ਟੀਚਰ, ਹੁਣ ਉਹਨਾਂ ਨੂੰ ਵੀ ਇਹ ਟੈਟ ਕਲੀਅਰ ਕਰਨਾ ਪਊਗਾ। ਜੇ ਨਾ ਕਲੀਅਰ ਕੀਤਾ ਤਾਂ ਹੋ ਸਕਦਾਗਾ ਉਹਨਾਂ ਦੀ ਪ੍ਰਮੋਸ਼ਨਾਂ ਰੁਕ ਜਾਣ ਜਾਂ ਉਹਨਾਂ ਨੂੰ ਦਿੱਕਤਾਂ ਆ ਸਕਦੀਆਂ ਨੇ। ਸੋ ਇਹ ਬਹੁਤ ਵੱਡੀ ਖਬਰ ਆ ਰਹੀ ਆ। ਹਾਈ ਕੋਰਟ ਦਾ ਇਹਦੇ ਤੇ ਸਲਾਹ ਮਸ਼ਵਰਾ ਚੱਲ ਰਿਹਾ ਹੈਗਾ ਤੇ ਮੇਨ ਫੈਸਲਾ ਇਸ ਵੱਲ ਹੀ ਜਾ ਰਿਹਾ ਹੈਗਾ ਦਿੱਲੀ ਹਾਈ ਕੋਰਟ ਦਾ ਕਿ CTET ਨੂੰ ਹੁਣ ਪੱਕਾ ਲਾਗੂ ਕਰਨਾ ਹੈਗਾ ਕਿ CTET ਤੋਂ ਬਿਨਾਂ ਜੋ ਸਰਕਾਰੀ ਨੌਕਰੀਆਂ ਨਹੀਂ ਦਿੱਤੀ ਜਾਊਗੀ। ਇਹ ਹੁਣ ਬਹੁਤ ਤੁਸੀਂ ਧਿਆਨ ਦੇ ਵਿੱਚ ਰੱਖਿਓ, ਜਿਨ੍ਹਾਂ ਨੇ ਪੀਐਸ ਟੈਟ ਕਲੀਅਰ ਕੀਤਾ ਹੋਇਆ, ਕਿ CTET ਵੀ ਦੇ ਦਿਓ, ਜੁਲਾਈ ਦੇ ਵਿੱਚ ਹੋਣਾਗਾ ਤੇ ਉਹਨੂੰ ਕਲੀਅਰ ਕਰ ਲਓ, ਕਿਉਂਕਿ ਕੁਝ ਨਹੀਂ ਪਤਾ ਹੁੰਦਾਗਾ ਕਿ ਆਪਣੀ ਸਟੇਟ ਦੇ ਵਿੱਚ ਵੀ ਕਦੋਂ ਕੁਝ ਕੀ ਲਾਗੂ ਹੋ ਜਾਵੇ। ਜੋ ਇਹ ਕੋਰਟ ਦਾ ਫੈਸਲਾ ਗਾ, ਇਹਦੀ ਹਜੇ ਕੋਈ ਹਾਰਡ ਕਾਪੀ ਨਹੀਂ ਆ, ਕਿਉਂਕਿ ਇਹ ਤੇ ਹੀਅਰਿੰਗ ਹਜੇ ਚੱਲ ਰਹੀ ਆ। 14 ਮਈ ਨੂੰ ਇਹਦੇ ਤੇ ਦੁਬਾਰੇ ਹੀਅਰਿੰਗ ਆ, ਪਰ ਜ਼ਿਆਦਾ ਜੋ ਇਹਦਾ ਫੈਸਲੇ ਦਾ ਝੁਕਾਅ ਹੈ, ਇਸ ਵੱਲ ਹੀ ਜਾ ਰਿਹਾ ਹੈਗਾ ਕਿ CTET ਹੁਣ ਜ਼ਰੂਰੀ ਕਰ ਦਿੱਤਾ ਜਾਣਾ। ਹੋ ਸਕਦਾ ਫਿਊਚਰ ਦੇ ਵਿੱਚ ਜੋ ਆਪਣੇ ਸਟੇਟ ਦੇ ਟੈਟ ਨੇਗੇ, ਉਹਨਾਂ ਦੀ ਵੈਲਿਡਿਟੀ ਖਤਮ ਹੋ ਜਾਵੇ ਤੇ ਸਿਰਫ CTET ਦੇ ਆਧਾਰ ਤੇ ਹੀ ਨੌਕਰੀ ਮਿਲ ਸਕੇ। ਇਸ ਲਈ ਤੁਹਾਨੂੰ ਮੈਂ ਵਾਰ-ਵਾਰ ਕਹਿ ਰਿਹਾ ਹਾਂ ਕਿ ਤੁਸੀਂ CTET ਦੀ ਪ੍ਰੈਪ, ਜੋ ਪੀਟੈਟ ਵਾਂਗੂ ਹੀ ਹੁੰਦੀ ਹੈ ਤੇ ਉਹ ਵੀ ਆਸਾਨ ਹੁੰਦਾ, ਉਹਨੂੰ ਜ਼ਰੂਰ ਕੱਢ ਕੇ ਰੱਖੋ। ਜਿਨ੍ਹਾਂ ਨੇ ਪੀਐਸ ਟੈਟ ਕਰ ਲਿਆ, ਹੋ ਸਕਦਾ ਉਹ ਕਦੋਂ ਉਹਨਾਂ ਦੀ ਵੈਲਿਡਿਟੀ ਖਤਮ ਹੋ ਜਾਵੇ। ਪਰ ਹਜੇ ਕੋਈ ਇਦਾਂ ਦੀ ਨਿਊਜ਼ ਨਹੀਂ ਹੈ ਕਿ ਪੰਜਾਬ ਦੇ ਵਿੱਚ ਵੀ ਇਦਾਂ ਹੋਊਗਾ, ਪਰ ਹੋ ਸਕਦਾਗਾ ਜੇਕਰ ਇਦਾਂ ਇਹ ਫੈਸਲਾ ਅੱਗੇ ਲਿਆ ਲਿਆ ਜਾਂਦਾਗਾ ਕੋਰਟ ਦੇ ਦੁਆਰਾ ਹਾਰਡ ਕਾਪੀ ਦੇ ਵਿੱਚ। ਜੇ ਇਦਾਂ ਦਾ ਕੋਈ ਫੈਸਲਾ ਆਊਗਾ, ਆਪਾਂ ਜ਼ਰੂਰ ਤੁਹਾਨੂੰ ਸਾਰਾ ਇਹ ਦੱਸਾਂਗੇ ਕਿ ਕੀ ਮਸਲਾ ਗਾ। ਤੇ ਇਹ ਮਸਲਾ ਬਹੁਤ ਗੰਭੀਰ ਬਣਦਾ ਜਾ ਰਿਹਾ ਹੈਗਾ ਤੇ ਇਹ ਇੱਕ ਤਰ੍ਹਾਂ ਦੀ ਬੁਰੀ ਨਿਊਜ਼ ਹੀ ਆ ਜਿਨ੍ਹਾਂ ਨੇ ਪੀਐਸ ਟੈਟ ਕਲੀਅਰ ਕੀਤਾ ਹੋਇਆ, ਕਿ ਜੇ ਫਿਊਚਰ ਦੇ ਵਿੱਚ ਇਦਾਂ ਹੋਇਆ, ਉਹਨਾਂ ਦੀ ਤਾਂ ਸਾਰੀ ਮਿਹਨਤ ਬੇਕਾਰ ਹੋ ਜੂ। ਪਰ ਇਦਾਂ ਦੇ ਡਰਨ ਦੀ ਕੋਈ ਲੋੜ ਨਹੀਂ। ਜੇ ਤੁਸੀਂ ਪੀਐਸ ਟੈਟ ਕਲੀਅਰ ਕਰ ਲਈ, ਤੁਸੀਂ CTET ਵੀ ਕਲੀਅਰ ਕਰ ਲਓਗੇ।
ਮੇਰਾ ਤੁਹਾਨੂੰ ਦੱਸਣ ਦਾ ਸਿਰਫ ਇਹ ਫਰਜ਼ ਹੈ, ਕਿਉਂਕਿ ਕਈ ਬੱਚੇ ਜੋ ਕਹਿੰਦੇ ਹੁੰਦੇ ਆ ਕਿ ਅਸੀਂ ਤਾਂ ਸਿਰਫ ਪੰਜਾਬ ਦੇ ਵਿੱਚ ਹੀ ਨੌਕਰੀ ਲੈਣੀ ਹੈ, ਅਸੀਂ PSTET clear ਕਰ ਲੈਣਾ ਤੇ CTET ਨਹੀਂ ਦੇਣਾ। ਇਸ ਲਈ ਮੈਂ ਤੁਹਾਨੂੰ ਦੱਸ ਰਿਹਾ ਕਿ CTET ਵੀ ਜ਼ਰੂਰ ਦਿਓ ਤੇ ਉਹਨੂੰ ਕਲੀਅਰ ਕਰਕੇ ਰੱਖ ਲਓ, ਕੋਈ ਉਹਦਾ ਕੋਈ ਨੁਕਸਾਨ ਥੋੜੀ ਆ। ਤੁਸੀਂ CTET clear ਕਰਕੇ ਰੱਖ ਲਓ ਤੇ PSTET ਵੀ ਤੁਹਾਡਾ ਕਲੀਅਰ, ਜਦੋਂ ਵੀ ਵੈਕੈਂਸੀ ਆਊਗੀ ਤੁਸੀਂ ਦੇ ਲਿਓ। ਤੇ CTET ਦੇ ਨਾਲ ਤਾਂ KVS ਦੀ ਵੈਕੈਂਸੀ ਵੀ ਮਿਲ ਜਾਂਦੀ ਹੈਗੀ, ਉਹਦੇ ਨਾਲ ਤਾਂ ਤੁਹਾਨੂੰ ਬਹੁਤ ਵਧੀਆ, ਜਾਣੀ ਕਿ KVS ਦੀ ਜੋ ਮਾਸਟਰ ਕੇਡਰ ਨਾਲ ਤੋਂ ਬਹੁਤ ਵਧੀਆ ਹੁੰਦਾ ਹੈਗਾ, ਕਿਉਂਕਿ ਉੱਥੇ ਤੁਹਾਨੂੰ ਆਪਦਾ ਅਪਾਰਟਮੈਂਟ ਵੀ ਮਿਲਦਾ ਹੈਗਾ ਤੇ ਉਹਦੇ ਵਿੱਚ ਟੀਚਰਾਂ ਕੋਲੋਂ ਇੰਨਾ ਹੋਰ ਐਕਸਟਰਾ ਕੰਮ ਨਹੀਂ ਕਰਾਇਆ ਜਾਂਦਾ, ਸਿਰਫ ਪੜ੍ਹਾਉਣਾ ਹੀ ਹੁੰਦਾ ਉੱਥੇ ਜ਼ਿਆਦਾਤਰ। ਤੇ ਧਿਆਨ ਰੱਖਿਓ ਕਿ CTET ਹੁਣ ਲਾਗੂ ਹੋ ਸਕਦਾ ਗਾ ਆਉਣ ਵਾਲੇ ਟਾਈਮ ਦੇ ਵਿੱਚ। ਹਜੇ ਕੋਈ ਫਾਈਨਲ ਵਰਡਿਕਟ ਨਹੀਂ ਆਇਆ, ਪਰ ਇਹਦੇ ਵੱਲ ਝੁਕਾਅ ਜ਼ਿਆਦਾ ਗਾ। ਜੋ CTET ਵਾਲਾ ਬੋਰਡ ਆ, ਉਹਨਾਂ ਨੇ NCTE ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਆ ਲੜਨ ਦੀ ਆਪਦਾ ਕੇਸ। ਜੇ ਉਹ ਜਿੱਤ ਜਾਂਦੇ ਨੇਗੇ ਤਾਂ ਫਿਰ CTET ਲਾਗੂ ਹੋ ਜਾਊਗਾ। ਇਹ ਹਾਈ ਕੋਰਟ ਦਾ ਫੈਸਲਾ ਗਾ ਤੇ ਇਹ ਤੋਂ ਬਾਅਦ ਫਿਰ ਜੋ ਹਾਈ ਕੋਰਟ ਦਾ ਹੁੰਦਾ, ਉਹ ਵੀ ਅੱਗੇ ਵੀ ਸੁਪਰੀਮ ਕੋਰਟ ਵੀ ਉਹੀ ਫੈਸਲਾ ਦਿੰਦਾ ਹੁੰਦਾ। ਇਸ ਲਈ ਧਿਆਨ ਦੇ ਵਿੱਚ ਜ਼ਰੂਰ ਰੱਖਿਓ ਕਿ CTET ਦੀ ਪ੍ਰੈਪ ਜ਼ਰੂਰ ਤਿਆਰ, CTET ਜ਼ਰੂਰ ਪ੍ਰੈਪ ਉਹਦੀ ਰੱਖਿਓ, ਉਹਨੂੰ ਪ੍ਰਿਪੇਅਰ ਕਰਕੇ ਰੱਖਿਓ। 7 ਜੁਲਾਈ ਨੂੰ CTET ਦਾ ਐਗਜ਼ਾਮ ਆ, 10-20 ਦਿਨਾਂ ਦੇ ਵਿੱਚ ਉਹਦੇ ਫਾਰਮ ਆ ਜਾਣੇ, ਉਹਨੂੰ ਜ਼ਰੂਰ ਭਰ ਦਿਓ। ਮੈਂ ਇਸ ਲਈ ਨਹੀਂ ਕਹਿ ਰਿਹਾ ਕਿਉਂਕਿ ਆਪਾਂ ਬੈਚ ਲਾਉਣਾ, ਆਪਣਾ ਤਾਂ ਬੈਚ ਬਿਲਕੁਲ ਫ੍ਰੀ ਆ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬੈਚ ਦੇ ਵਿੱਚ ਕੀ ਕੁਝ ਹੈਗਾ। ਜੋ ਆਪਣਾ ਬੈਚ 20 ਤਰੀਕ ਤੋਂ ਜੋ ਚੱਲਣਾਗਾ ਤੇ ਪੰਜਾਬ ਪੁਲਿਸ ਦਾ ਬੈਚ ਵੀ ਆਪਾਂ 15 ਤਰੀਕ ਤੋਂ ਚਲਾ ਰਹੇ ਹਾਂਗੇ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਤੁਹਾਨੂੰ ਫਿਊਚਰ ਦੇ ਵਿੱਚ ਕੋਈ ਦਿੱਕਤ ਨਾ ਆਵੇ ਕਿ ਤੁਸੀਂ PSTET clear ਕਰਕੇ ਰੱਖ ਲਵੋ ਤੇ CTET ਹਰੇਕ ਸਾਲ ਦੋ ਵਾਰ ਆਉਂਦਾ ਗਾ ਤੇ ਤੁਸੀਂ ਨਾ ਦਵੋ ਤੇ ਉਹਦੇ ਕਰਕੇ ਤੁਹਾਡਾ ਕੋਈ ਨੁਕਸਾਨ ਹੋ ਜਾਵੇ। ਇਹ ਗੱਲ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖਿਓ ਤੇ ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਨਾਲ। ਇਹ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦਾ PSTET clear ਹੈ, ਕਿਉਂਕਿ ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਦਿੱਕਤ ਹੋ ਸਕਦੀ ਹੈਗੀ। ਇਹੀ ਆ ਗਈ ਨਿਊਜ਼ ਅੱਜ ਦੀ ਤੇ ਹਾਈ ਕੋਰਟ ਦਾ ਜੋ ਫੈਸਲਾ ਆਏਗਾ ਉਹ ਤੁਹਾਡੇ ਨਾਲ ਅਪਡੇਟ ਦਿੰਦੇ ਰਹਾਂਗੇ। ਇਹ ਬਹੁਤ ਜ਼ਰੂਰੀ ਅਪਡੇਟ ਸੀ ਜੋ ਤੁਹਾਨੂੰ ਪਤਾ ਹੋਣੀ ਚਾਹੀਦੀ ਹੈਗੀ, ਕਿਉਂਕਿ PSTET clear ਕਰਨ ਤੋਂ ਬਾਅਦ ਕਈ ਬੱਚੇ ਰਿਲੈਕਸ ਨੇ, ਪਰ ਹਜੇ ਰਿਲੈਕਸ ਹੋਣ ਦਾ ਟਾਈਮ ਨਹੀਂ ਆਇਆ। ਮਾਸਟਰ ਕੇਡਰ ਕੱਢ ਕੇ ਟੀਚਰ ਬਣ ਕੇ ਰਿਲੈਕਸ ਹੋਇਓ। ਤੇ ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰਕੇ ਰੱਖਿਓ ਤਾਂ ਕਿ ਤੁਹਾਨੂੰ ਹਰੇਕ ਖਬਰ ਦਾ ਪਤਾ ਲੱਗ ਸਕੇ ਤੇ CTET, PTET ਬਾਰੇ ਤੇ ਹਰ ਗਵਰਨਮੈਂਟ ਐਗਜ਼ਾਮ ਦੀ ਅਪਡੇਟ ਦਾ ਪਤਾ ਲੱਗਦਾ ਰਹੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਤੁਹਾਡਾ PSTET clear ਆ ਜਾਂ ਨਹੀਂ ਤੇ CTET ਤੁਸੀਂ ਦਿੱਤਾ ਹੋਇਆ ਕਲੀਅਰ ਆ ਉਹ ਕਿ ਨਹੀਂ। ਜੇਕਰ ਦੋਨੇ ਕਲੀਅਰ ਨੇ ਤਾਂ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਜੇ PSTET ਵੀ ਕਲੀਅਰ ਹੈ ਤਾਂ ਹਜੇ ਘਬਰਾਉਣ ਦੀ ਤੁਹਾਨੂੰ ਵੀ ਕੋਈ ਲੋੜ ਨਹੀਂ ਹੈ, ਕਿਉਂਕਿ ਹਜੇ ਕੋਈ ਫਾਈਨਲ ਵਰਡਿਕਟ ਨਹੀਂ ਆਇਆ। ਜੇਕਰ ਆਉਂਦਾ ਗਾ ਤਾਂ ਉਦੋਂ ਦੇਖਾਂਗੇ। ਉਦੋਂ ਤੱਕ ਲਈ ਤੁਸੀਂ ਤੁਹਾਡਾ ਚੈਨਲ ਦੇਖਦੇ ਰਹੋ, ਸਪੋਰਟ ਕਰਦੇ ਰਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਨਾਲ। ਉਦੋਂ ਤੱਕ thank you, ਧੰਨਵਾਦ।